ਲਾਸਟ ਵੀਡੀਓ ਦੇ ਵਿੱਚ ਆਪਾਂ ਨੇ ਜਿਹੜੀ ਬੇਲਾਂ ਦਿਖਾਈਆਂ ਸੀਗੀਆਂ ਉੱਪਰ ਚੜਾਈਆਂ ਹੋਈਆਂ, ਬਹੁਤ ਸਾਰੇ ਨੌਜਵਾਨ ਵੀਰਾਂ ਦੇ ਜਿਹੜੇ ਮੈਸੇਜ ਆਏ ਨੇ ਵੀ ਸਾਨੂੰ ਇਹ ਦੱਸੋ ਵੀ ਇਹ ਬੰਨੀਆਂ ਕਿਵੇਂ ਨੇ। ਜਿਹੜੇ ਬੰਦੇ ਪੁਰਾਣੇ ਕਰ ਰਹੇ ਨੇ ਉਹਨਾਂ ਨੂੰ ਤਾਂ ਪਤਾ ਵੀ ਕਿੱਦਾਂ ਇਹਦੀ ਬੁਣਾਈ ਹੁੰਦੀ ਆ, ਪਰ ਜਿਹੜੇ ਨਵੇਂ ਵੀਰਾਂ ਨੇ ਇਸ ਵਾਰ ਘੀਆ ਕੱਦੂ ਹੇਠਾਂ ਲਾਇਆ ਤੇ ਉਹਨਾਂ ਲਈ ਇਹ ਵੀਡੀਓ ਆ। ਇਹ ਜਿਹੜੀ ਤੁਸੀਂ ਦੇਖ ਰਹੇ ਹੋ, ਇਹ ਸਾਰੀ ਜਿਹੜੀ ਬੇਲ ਆਪਣੀ ਉੱਦਾਂ ਬੰਨੀ ਹੋਈ ਆ। ਤੇ ਹੁਣ ਮੈਂ ਤੁਹਾਨੂੰ ਦੱਸਦਾ ਵੀ ਇਹਦੇ ਵਿੱਚ ਆਪਾਂ ਨੂੰ ਲੋੜ ਕਿਹੜੀ ਕਿਹੜੀ ਚੀਜ਼ ਦੀ। ਵੀ ਸਭ ਤੋਂ ਪਹਿਲਾਂ ਆਪਾਂ ਨੂੰ ਚਾਹੀਦਾ ਦਸ ਫੁੱਟ ਦਾ ਬਾਂਸ। ਦਸ ਫੁੱਟ ਦਾ ਬਾਂਸ ਲੈ ਕੇ ਦੋ ਫੁੱਟੇ ਧਰਤੀ ਵਿੱਚ ਜਾਊਗਾ। ਸਭ ਤੋਂ ਪਹਿਲਾਂ ਤੁਸੀਂ ਜਿਹੜਾ ਇਹਦੇ ਥੱਲੇ ਟੇਪ ਨਾਲ, ਕਿਸੇ ਵੀ ਟੇਪ ਨਾਲ ਇਹਨੂੰ ਕਵਰ ਕਰ ਦੇਣਾ ਜਾਂ ਪੋਲੀਥੀਨ ਨਾਲ, ਕਈ ਬੰਦੇ ਥੈਲੇ ਨਾਲ ਵੀ ਕਵਰ ਕਰਦੇ ਨੇ ਇਹਨੂੰ। ਤੁਸੀਂ ਕਿਹੜੀ ਮਰਜ਼ੀ ਚੀਜ਼ ਨਾਲ ਕਵਰ ਕਰ ਲਓ ਤਾਂ ਜੋ ਜਿਹੜਾ ਇਹ ਆਪਣਾ ਨੀਚੇ ਤੋਂ ਖਰਾਬ ਨਾ ਹੋਵੇ। ਦੂਜੀ ਚੀਜ਼ ਜਿਹੜੀ ਆਪਾਂ ਨੂੰ ਚਾਹੀਦੀ ਆ ਉਹ ਤਾਰ ਆ, ਐਲੂਮੀਨੀਅਮ ਦੀ ਤਾਰ ਆ। ਇਹ ਤੁਹਾਨੂੰ ਕਿਸੇ ਵੀ ਦੁਕਾਨ ਤੋਂ ਨੋਰਮਲ ਮਿਲ ਜਾਂਦੀ ਆ। ਇਹ ਨੌ ਬਾਲ ਇਹਦਾ ਬਹੁਤ ਵਧੀਆ ਤਰੀਕੇ ਨਾਲ ਆ ਜਾਂਦਾ। ਇਹ ਆਪਾਂ ਤਿੰਨ ਜਗ੍ਹਾ ਤੋਂ ਬੰਨਣੀ ਆ, ਇੱਕ ਸਭ ਤੋਂ ਹੇਠਾਂ, ਇੱਕ ਸੈਂਟਰ ਚੋਂ, ਇੱਕ ਉੱਪਰੋਂ। ਇਹਦੇ ਨਾਲ ਕੀ ਹੋਊਗਾ, ਜਿਹੜੀ ਆਪਾਂ ਰੱਸੀ ਬੰਨਾਂਗੇ ਉਹ ਇਹਨੂੰ ਪਕੜ ਮਜ਼ਬੂਤ ਰੱਖੂ, ਜਿਹੜੇ ਟੁੱਟਣ ਨਹੀਂ ਦਊਗੀ। ਤੇ ਇਹਦੇ ਵਿੱਚ ਆਪਾਂ ਨੂੰ ਆਹ ਰੱਸੀ ਚਾਹੀਦੀ ਆ, ਸੁਤਲੀ ਵੀ ਕਹਿ ਦਿੰਦੇ ਇਹਨੂੰ ਆਪਾਂ। ਇਹ ਤੁਹਾਨੂੰ ਆਮ ਇਹ ਵੀ ਦੁਕਾਨ ਤੋਂ ਮਿਲ ਜੂਗੀ ਤੁਹਾਨੂੰ। ਇਹ ਤਿੰਨ ਚੀਜ਼ਾਂ ਲੈਣ ਤੋਂ ਬਾਅਦ ਬੁਣਾਈ ਕਰਨ ਤੋਂ ਪਹਿਲਾਂ ਜਿਹੜੀ ਰੱਸੀ ਆ, ਪਹਿਲਾਂ ਤੁਸੀਂ ਦੋ ਰੱਸੀਆਂ ਐਵੇਂ ਬੰਨ੍ਹ ਲੈਣੀਆਂ ਨੇ। ਫਿਰ ਉਸ ਤੋਂ ਬਾਅਦ ਜਿਹੜਾ ਇਹਨੂੰ ਐਵੇਂ ਟਾਈਟ ਕਰਕੇ ਐਵੇਂ ਇਹਨੂੰ ਬੰਨ੍ਹਦੇ ਜਾਣਾ ਤੁਸੀਂ। ਇੱਦਾਂ ਕਰਕੇ ਤੁਸੀਂ ਜਿਹੜੀਆਂ ਆਪਣੀਆਂ ਇਹ ਬੇਲਾਂ ਬੰਨ੍ਹ ਸਕਦੇ ਹੋ। ਤੇ ਬੰਨ੍ਹਣ ਤੋਂ ਬਾਅਦ ਹੌਲੀ ਹੌਲੀ ਕਰਕੇ ਆਪਾਂ ਨੂੰ ਇੱਕ ਇੱਕ ਬੇਲ ਉੱਪਰ ਚੜ੍ਹਾਉਣੀ ਪੈਣੀ ਆ।